ਜੀ ਬਟਾਲਾ ਵਿੱਚ ਅਸੀਂ ਤਿੰਨ ਸਟਰੋਂਗ ਰੂਮ ਬਣਾਏ ਹੈਗੇ ਆ ਦੋ ਸਟਰੋਂਗ ਰੂਮ ਜਿਹੜੇ ਹੈਗੇ ਆ ਜਿਹਦੇ ਵਿੱਚ ਸਾਡੀ ਪੋਲਿੰਗ ਮਸ਼ੀਨਾ ਜਿਹੜੀ ਆਪਣੀ ਬੂਥ ਲਈ ਹੈਗੇ ਆ ਪਲੱਸ ਰਿਜ਼ਰਵ ਮਸ਼ੀਨਾ ਰੱਖਿਆ ਹੋਈ ਹੈ ਇੱਕ ਸਟਰੋਂਗ ਰੂਮ ਆਪਣਾ ਟ੍ਰੇਨਿੰਗ ਮਸ਼ੀਨਾ ਲਈ ਹੈਗਾ ਇਹ 베ਰਿੰਗ ਕਾਲਜ ਬਣਿਆ ਹੋਇਆ ਹੈ ਇਹ ਇੰਟਰਮੀਡੀਏਟ ਸਟਰੋਂਗ ਰੂਮ ਹੈਗਾ ਹਾਲ ਦੀ ਘੜੀ ਅਸੀਂ ਮਸ਼ੀਨਾ ਦੀ ਕਮਿਸ਼ਨਿੰਗ ਕਰਕੇ ਉਹਨਾਂ ਨੂੰ ਤਿਆਰ ਕਰਕੇ ਉੱਥੇ ਰੱਖ ਦਿੱਤਾ ਹੋਇਆ ਹੈ ਬਹੁਤ ਸਿਕਿਉਰਿਟੀ ਹੈਗੀ ਹੈ ਪ੍ਰੋਪਰ ਉੱਥੇ ਅੰਦਰ ਜਾਣ ਲਈ ਵੀ ਅਸੀਂ ਫ੍ਰਿਸਕਿੰਗ ਹੁੰਦੀ ਹੈ ਬਟ ਐਸ ਸੱਚ ਤੁਸੀਂ ਅੰਦਰ ਨਹੀਂ ਜਾ ਸਕਦੇ ਜਦ ਤੱਕ ਅਸੀਂ ਪੋਲਿੰਗ ਪਾਰਟੀ ਪੋਲੀਟੀਕਲ ਪਾਰਟੀਆਂ ਨੂੰ ਨੋਟਿਸ ਨਹੀਂ ਦਿੰਦੇ 올 ਦਾ ਪੋਲੀਟੀਕਲ ਪਾਰਟੀਆਂ ਹੈਵ ਟੂ ਬੀ ਪ੍ਰੈਜ਼ੈਂਟ देयर ਉਹਨਾਂ ਦੀ ਹਾਜ਼ਰੀ ਜੇ ਹੀ ਸਟਰੋਂਗ ਰੂਮ ਖੁੱਲ ਸਕਦਾ ਹੈ ਸਟਰੋਂਗ ਰੂਮ ਵਿੱਚ ਡਬਲ ਲੌਕ ਸਿਸਟਮ ਅਪਣਾਇਆ ਗਿਆ ਹੈ ਸੀਸੀਟੀਵੀ ਲਾਇਆ ਗਿਆ ਹੈ ਸੀਸੀਟੀਵੀ ਪੂਰੇ ਕੋਰੀਡੋਰ ਨੂੰ ਫੋਕਸ ਕਰਦਾ ਹੈ ਉਹਨਾਂ ਦੇ ਲੌਕ ਸਿਸਟਮ ਤੇ ਫੋਕਸ ਕਰਦਾ ਹੈ ਫਾਇਰ ਅਲਰਮਸ ਲਗਾਏ ਗਏ ਨੇ ਫਾਇਰ ਐਕਸਟਿੰਗੁਇਸ਼ਰ ਲਗਾਏ ਗਏ ਨੇ ਸੋ ਐਂਡ ਕੋਈ ਇੱਕ ਸਿੰਗਲ ਐਂਟਰੀ ਰੱਖੀ ਗਈ ਹੈ ਉਹਦੀ ਪਾਵਰ ਸਪਲਾਈ ਕੱਟ ਕਰਤੀ ਗਈ ਹੈ ਤਾਂ ਕਿ ਕਿਸੇ ਪ੍ਰਕਾਰ ਦੇ ਕੋਈ ਸ਼ਾਰਟ ਸਰਕਟ ਨਾ ਹੋ ਸਕਣ ਸੋ ਐਸ ਸੱਚ ਸਟਰੋਂਗ ਰੂਮ ਦੀ ਸਿਕਿਉਰਿਟੀ ਸਾਡੀ ਮੁਕੰਮਲ ਹੈਗੀ ਹੈ ਇਸ ਤੋਂ ਬਾਅਦ ਜਦੋਂ ਇਥੋਂ ਮਸ਼ੀਨਸ ਮੂਵ ਕਰਨਗੀਆਂ ਕੈਟਾਗਰੀ A ਐਂਡ ਕੈਟਾਗਰੀ B ਮਸ਼ੀਨ ਜਿਹੜੀਆਂ ਕਿ ਪੋਲਡ ਮਸ਼ੀਨਸ ਹੁੰਦੀਆਂ ਨੇ ਉਹ ਅਸੀਂ ਸੁਖਜਿੰਦਰਾ ਕਾਲਜ ਵਿੱਚ ਆਫਟਰ ਪੋਲਿੰਗ ਸੇਮ ਡੇ ਮੂਵ ਕਰਾਂਗੇ ਜਿਹੜੀ ਕੈਟਾਗਰੀ ਸੀ ਐਂਡ ਡੀ ਦੀ ਮਸ਼ੀਨਸ ਹੈਗੀਆਂ दैट मींस ਜਿਹੜੀਆਂ ਪੋਲਿੰਗ ਵੇਲੇ ਮੌਕ ਪੋਲ ਵੇਲੇ ਕੈਟਾਗਰੀ ਸੀ ਖਰਾਬ ਹੋ ਗਈ ਸੀ ਜਾਂ ਕੈਟਾਗਰੀ ਡੀ ਜਿਹਦੇ ਵਿੱਚ ਵੋਟਾਂ ਨਹੀਂ ਪਈਆਂ ਰਿਜ਼ਰਵ ਵਿੱਚ ਰੱਖੀਆਂ ਗਈਆਂ ਸੀਗੀਆਂ ਉਹ ਉਹ ਦਿਨ ਇੱਥੇ ਹੀ ਰਹਿਣਗੀਆਂ ਇੰਨਾ ਸਟੋਰ ਰੂਮ ਚ ਰਹਿਣਗੀਆਂ ਸੋ ਆਫਟਰ ਥੈਟ ਆਫਟਰ ਦ ਪੋਲਿੰਗ ਐਂਡ ਆਫਟਰ ਦੀ ਕਾਊਂਟਿੰਗ ਉਹ ਮੂਵ ਕੀਤੇ ਜਾਣਗੇ ਮੈਮ ਜੇ ਮੈਂ ਤਾਂ ਗੱਲ ਕਰ ਦਈਏਗਾ ਕਿ ਕਿ ਲਿਬੀਨਾ ਉੱਤੇ ਫੋਟੋ ਲਾ ਕੇ ਤਨਾਤ ਨਹੀਂ ਕਿ ਨਹੀਂ ਜੀ ਅਸੀਂ ਮੈਨ ਪਾਵਰ ਸਾਡੀ ਪੂਰੀ ਹੈਗੀ ਐ ਉੱਥੇ ਲੌਗ ਬੁੱਕ ਮੇਨਟੇਨਡ ਹੈ ਜਿਹੜੀ ਆਰਮਡ ਪੁਲਿਸ ਫੋਰਸ ਉੱਥੇ ਮੇਨਟੇਨਡ ਹੈਗੀ ਐ ਸੋ ਉੱਥੇ ਪ੍ਰੋਪਰ ਸਕਿਉਰਿਟੀ ਗਾਰਡਸ ਦੇ ਰੋਸਟਰ ਅਵੇਲੇਬਲ ਹੈਗੇ ਨੇ ਸਾਡੇ ਵਿੱਚੋਂ ਪ੍ਰਸ਼ਾਸਨ ਵਿੱਚੋਂ ਸਿਵਲ ਪ੍ਰਸ਼ਾਸਨ ਵਿੱਚੋਂ ਉੱਥੇ ਇੱਕ ਪ੍ਰੋਪਰ ਲੌਗ ਬੁੱਕ ਲੱਗੀ ਐ ਏਵਰੀ ਡੇ ਵਨ অর ਦੀ ਅਵਿਸ ਆਫੀਸਰ ਗੋਸ ਵਿਜ਼ਿਟਸ ਟੁਆਇਸ অর ਥ੍ਰਾਈਸ ਅ ਡੇ ਸੋ ਮੈਨਪਰ ਦੀ ਕੋਈ ਕਮੀ ਨਹੀਂ ਹੈਗੀ ਐ ਇੰਤਜ਼ਾਮ ਬਿਲਕੁਲ ਪੂਕਤਾ ਨੇ